ਸੋ ਅਪਡੇਟ ਦੇ ਦਈਏ ਆਪਣੇ ਦਰਸ਼ਕਾਂ ਨੂੰ ਕਿ ਮੁੱਖ ਮੰਤਰੀ ਭਗਵੰਤ ਮਾਨ ਡਿਸਚਾਰਜ ਹੋ ਚੁੱਕੇ ਨੇ। ਫੋਰਟਿਸ ਹਸਪਤਾਲ ਦੇ ਵਿੱਚੋਂ 4 ਦਿਨਾਂ ਤੋਂ ਬਾਅਦ ਆਖਰਕਾਰ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੈ। ਹਾਲਾਂਕਿ ਹਾਲਤ ਉਹਨਾਂ ਦੀ ਸਹੀ ਦੱਸੀ ਜਾ ਰਹੀ ਹੈ, ਹਾਲਤ ਉਹਨਾਂ ਦੀ ਸਥਿਰ ਦੱਸੀ ਜਾ ਰਹੀ ਹੈ ਤੇ ਅਸੀਂ ਸਾਰੇ ਇਹੀ ਕਾਮਨਾ ਕਰਦੇ ਕਿ ਮੁੱਖ ਮੰਤਰੀ ਸਿਹਤਯਾਬ ਰਹਿਣ ਤੇ ਫਿਲਹਾਲ ਛੁੱਟੀ ਮਿਲ ਚੁੱਕੀ ਹੈ ਤੇ ਅੱਜ ਮੰਤਰੀਆਂ ਦੇ ਵੱਲੋਂ ਹਾਲਚਾਲ ਜਾਣਿਆ ਗਿਆ ਤੇ ਫੋਰਟਿਸ ਹਸਪਤਾਲ ਦੇ ਵਿੱਚੋਂ ਡਿਸਚਾਰਜ ਹੋ ਚੁੱਕੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਣੇ ਘਰ ਨੂੰ ਜਾ ਚੁੱਕੇ ਨੇ। ਕਾਫਲਾ ਉਹਨਾਂ ਦਾ ਰਵਾਨਾ ਹੋ ਚੁੱਕਿਆ ਹੈ ਤੇ ਰਵਿੰਦਰ ਮਿੱਤ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਸੋ ਰਵਿੰਦਰ, ਕੋਈ ਪਰਿਵਾਰਕ ਮੈਂਬਰ ਵੀ ਸੀ ਉਹਨਾਂ ਦੇ ਨਾਲ?
ਬਿਲਕੁਲ, ਦੇਖੋ, ਹਾਲੇ ਤਾਂ ਮੁੱਖ ਮੰਤਰੀ ਖੁਦ ਹੀ ਦੇਖੇ ਗਏ ਸੀਗੇ ਗੱਡੀ ਦੇ ਵਿੱਚ। ਮੁੱਖ ਮੰਤਰੀ ਤੇ ਹੀ ਸਾਡਾ ਫੋਕਸ ਸੀਗਾ ਕਿ ਉਹ ਕਿੱਥੇ ਬੈਠੇ ਹੋਏ ਨੇ। ਹਾਲਾਂਕਿ ਪਰਿਵਾਰਕ ਮੈਂਬਰ ਕੌਣ ਕੌਣ ਸੀ, ਹਾਲੇ ਤੱਕ ਉਹ ਚੀਜ਼ਾਂ ਸਪਸ਼ਟ ਤੌਰ ਤੇ ਨਹੀਂ ਸਾਹਮਣੇ ਆਈਆਂ ਕਿ ਕਿਹੜੇ ਕਿਹੜੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੈਣ ਪਹੁੰਚੇ ਸੀਗੇ। ਲੇਕਿਨ ਇਹ ਜ਼ਰੂਰ ਹੈਗਾ ਕਿ ਮੁੱਖ ਮੰਤਰੀ ਅਗਲੀ ਸੀਟ ਤੇ ਆਪਣੀ ਗੱਡੀ ਤੇ, ਜਿਹੜੀ ਸਰਕਾਰੀ ਗੱਡੀ ਉਹਨਾਂ ਨੂੰ ਮਿਲੀ ਹੋਈ ਆ, ਬੈਠ ਕੇ ਆਪਣੇ ਘਰ ਨੂੰ ਰਵਾਨਾ ਹੋਏ ਨੇ। ਬੈਠੇ ਫੋਨ ਤੇ ਗੱਲਬਾਤ ਕਰ ਰਹੇ ਸੀਗੇ, ਸਿਰ ਤੇ ਪੱਗ ਨਹੀਂ ਬੰਨੀ ਸੀ, ਟੋਪੀ ਪਾਈ ਹੋਈ ਸੀਗੀ ਤੇ ਟੀ-ਸ਼ਰਟ ਪਾ ਕੇ। ਉਹ ਆਮ ਤੌਰ ਤੇ ਜਿਹੜੇ ਉਹ ਬੈਠਦੇ ਨੇ ਤਾਂ ਉਹ ਉਹਨਾਂ ਦੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ ਤੇ ਪੱਗ ਬੰਨੀ ਹੁੰਦੀ ਆ, ਤਾਂ ਉਹ ਅੱਜ ਉਹ ਬਿਨਾਂ ਪੱਗ ਤੋਂ ਦਿਖਾਈ ਦਿੱਤੇ ਸੀਗੇ।
ਹੂੰ ਹੂੰ
ਉਹਨਾਂ ਦੇ ਗਲੇ ਦੇ ਵਿੱਚ ਕੋਈ ਪੱਟੀ ਨੁਮਾ ਚੀਜ਼ ਵੀ ਲੱਗੀ ਹੋਈ ਸੀਗੀ, ਲੇਕਿਨ ਉਹ ਕੀ ਸੀਗਾ ਹਾਲੇ ਤੱਕ ਉਹ ਸਪਸ਼ਟ ਨਹੀਂ ਹੋਇਆ। ਲੇਕਿਨ ਮੁੱਖ ਮੰਤਰੀ ਨੂੰ ਛੁੱਟੀ ਮਿਲ ਚੁੱਕੀ ਹੈ।
ਮੈਂ ਬਿਲਕੁਲ ਰਵਿੰਦਰ, ਜਿੱਥੇ ਤਮਾਮ ਸਰਗਰਮੀਆਂ ਰਹੀਆਂ ਤੇ ਅੱਜ ਇੱਕ ਵਾਰ ਤਸਵੀਰਾਂ ਦੇਖ ਲਓ, ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰਾਂ ਵਿਖਾ ਰਹੇ ਹਾਂ। ਇਹ ਮੁੱਖ ਮੰਤਰੀ ਦੇ ਕਾਫਲੇ ਦੀਆਂ ਤਸਵੀਰਾਂ ਨੇ। ਹਸਪਤਾਲ ਚੋਂ ਕਾਫਲਾ ਨਿਕਲਿਆ ਹੈ, ਮੁੱਖ ਮੰਤਰੀ ਭਗਵੰਤ ਮਾਨ ਡਿਸਚਾਰਜ ਹੋ ਚੁੱਕੇ ਨੇ ਤੇ ਹੁਣ ਆਪਣੇ ਘਰ ਨੂੰ ਰਵਾਨਾ ਹੋਏ ਨੇ। ਸੋ ਹਾਲਤ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੈ, ਸਥਿਰ ਹੈ। ਸੋ ਇਹ ਮੁੱਖ ਮੰਤਰੀ ਦੇ ਕਾਫਲੇ ਦੀਆਂ ਤਸਵੀਰਾਂ, ਡਿਸਚਾਰਜ ਹੋਣ ਤੋਂ ਬਾਅਦ, ਛੁੱਟੀ ਮਿਲਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਗੱਡੀ ਦੇ ਵਿੱਚ ਬੈਠ ਕੇ ਆਪਣੇ ਘਰ ਨੂੰ ਜਾਂਦੇ ਹੋਏ, ਇਹ ਤਸਵੀਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਲੇ ਦੀਆਂ। ਸੋ ਛੁੱਟੀ ਮਿਲ ਚੁੱਕੀ ਹੈ, 4 ਦਿਨਾਂ ਦੇ ਬਾਅਦ ਛੁੱਟੀ ਮਿਲੀ ਹੈ। ਹਾਲਤ ਦੇ ਵਿੱਚ ਸੁਧਾਰ ਹੈ, ਸਿਹਤ ਦੇ ਵਿੱਚ ਸੁਧਾਰ ਹੈ। ਸੋ ਆਪਣੀ ਹੀ ਮੁੱਖ ਮੰਤਰੀ ਵਾਲੀ ਗੱਡੀ ਦੇ ਵਿੱਚ ਬੈਠ ਕੇ ਮੁੱਖ ਮੰਤਰੀ ਆਪਣੇ ਘਰ ਨੂੰ ਰਵਾਨਾ ਹੋਏ ਨੇ। ਸੋ ਰਵਿੰਦਰ ਮਿੱਤ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਰਵਿੰਦਰ, ਜਿੱਥੇ ਤਮਾਮ ਹਲਚਲ ਦਿਖੀ ਗਈ, ਮੁੱਖ ਮੰਤਰੀ ਬਿਮਾਰ ਹੋਏ, ਤਮਾਮ ਤਰ੍ਹਾਂ ਦੀ ਸਿਆਸੀ ਬਿਆਨਬਾਜ਼ੀਆਂ ਹੋਈਆਂ, ਕਈ ਤਰ੍ਹਾਂ ਦੇ ਸਵਾਲ ਉੱਠੇ ਜੋ ਸ਼ਾਇਦ ਉੱਠਣੇ ਲਾਜ਼ਮੀ ਵੀ ਨੇ, ਪਰ ਇਹਨਾਂ ਸਭ ਦਰਮਿਆਨ ਇੱਕ ਪੋਜ਼ਿਟਿਵ ਚੀਜ਼ ਜੇ ਅਸੀਂ ਦੇਖੀ ਚੱਲੀਏ ਤਾਂ ਇਹੀ ਹੈ ਕਿ ਤਮਾਮ ਗਿਲੇ ਸ਼ਿਕਵੇ ਹੋ ਸਕਦੇ ਨੇ ਸਿਆਸੀ ਪੱਧਰ ਤੇ, ਤਮਾਮ ਵਿਚਾਰਾਂ ਦੀ ਤਕਰਾਰ ਹੋ ਸਕਦੀ ਹੈ, ਪਰ ਬਾਵਜੂਦ ਇਸ ਦੇ ਤਮਾਮ ਵਿਰੋਧੀ ਪਾਰਟੀਆਂ ਨੇ ਮੁੱਖ ਮੰਤਰੀ ਦੇ ਸਿਹਤਯਾਬੀ ਦੀ ਕਾਮਨਾ ਕੀਤੀ ਹੈ।
ਬਿਲਕੁਲ, ਦੇਖੋ, ਅੱਜ ਪ੍ਰਗਟ ਸਿੰਘ ਵੀ ਪਹੁੰਚੇ ਸੀਗੇ। ਹਾਲਾਂਕਿ ਪ੍ਰਗਟ ਸਿੰਘ congress ਦੇ ਐਮਐਲਏ ਨੇ, ਉਹਨਾਂ ਵੱਲੋਂ ਵੀ ਅੱਜ ਚੰਗੀ ਸਿਹਤ ਦੀ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ, ਉਹਨਾਂ ਵੱਲੋਂ ਵੀ ਕਈ ਵਾਰ ਉਹਨਾਂ ਦੀ ਚੰਗੀ ਸਿਹਤ ਦੇ ਲਈ, ਮੁੱਖ ਮੰਤਰੀ ਦੀ ਚੰਗੀ ਸਿਹਤ ਦੇ ਲਈ ਉਹਨਾਂ ਵੱਲੋਂ ਉਹ ਕੀਤੀ ਗਈ, ਅਰਦਾਸ ਕੀਤੀ ਗਈ। ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਤਮਾਮ ਲੀਡਰ ਜਿਹੜੇ ਹੈਗੇ ਨੇ ਉਹ ਮੁੱਖ ਮੰਤਰੀ ਚੰਗੀ ਸਿਹਤ ਦੀ ਕਾਮਨਾ ਕਰਦੇ ਹੋਏ ਦਿਖਾਈ ਦਿੱਤੇ। ਲੇਕਿਨ ਆਪਣੀ ਪਾਰਟੀ ਦੇ ਵਿੱਚ ਅਰਵਿੰਦ ਕੇਜਰੀਵਾਲ ਕਿਉਂ ਨਦਾਰਤ ਰਹੇ, ਕਿਉਂ ਨਹੀਂ ਉਹ ਪਤਾ ਲੈਣ ਆਏ, ਕਿਉਂ ਨਹੀਂ ਮਿਲਣ ਆਏ?
ਹਾਂ,
ਹਾਲਾਂਕਿ ਦੋ ਸਟੇਟਾਂ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਇੱਕ ਹੀ ਪੰਜਾਬ ਹੈ ਜਿੱਥੇ ਫੁੱਲ ਸਟੇਟ ਹੈ, ਉੱਥੋਂ ਦੇ ਮੁੱਖ ਮੰਤਰੀ ਠੀਕ ਨਾ ਹੋਣ ਤੇ ਮੁੱਖ ਮੰਤਰੀ ਪਤਾ ਲੈਣ ਤੱਕ ਨਾ ਆਉਣ, ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, aam aadmi party ਦੇ ਸੰਯੋਜਕ ਅਰਵਿੰਦ ਕੇਜਰੀਵਾਲ, ਤਾਂ ਸਵਾਲ ਤਾਂ ਉੱਠਦੇ ਹੀ ਨੇ। ਇਸ ਤੋਂ ਇਲਾਵਾ ਦਿੱਲੀ ਦੀ ਮੁੱਖ ਮੰਤਰੀ, ਮੌਜੂਦਾ ਮੁੱਖ ਮੰਤਰੀ ਆਤਿਸ਼ੀ ਅੱਜ ਤੱਕ ਇੱਕ ਵਾਰ ਟਵੀਟ ਤੱਕ ਨਹੀਂ ਕਰਦੇ, ਅੱਜ ਤੱਕ ਉਹ ਮਿਲਣ ਤੱਕ ਨਹੀਂ ਆਏ, ਉਹਨਾਂ ਨੇ ਕਦੇ ਫੋਨ ਤੇ ਗੱਲਬਾਤ ਕੀਤੀ, ਇਹ ਗੱਲਬਾਤ ਸਾਹਮਣੇ ਨਹੀਂ ਆਈ। ਦੋ ਸਟੇਟਾਂ ਦੇ ਵਿੱਚ ਮੁੱਖ ਮੰਤਰੀ ਹੋਣ ਤੇ ਦੋਨੇ ਇੱਕ ਦੂਜੇ ਨਾਲ ਗੱਲ ਨਾ ਕਰਦੇ ਹੋਣ, ਇਹ ਵੀ ਸਵਾਲ ਹੈਗਾ। ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੀ ਜਦੋਂ ਆਤਿਸ਼ੀ ਮੁੱਖ ਮੰਤਰੀ ਬਣਦੇ ਨੇ, ਉਹਨਾਂ ਵੱਲੋਂ ਕੋਈ ਰਸਮੀ ਪ੍ਰੋਗਰਾਮ ਦੇ ਵਿੱਚ ਕੋਈ ਸ਼ਿਰਕਤ ਨਹੀਂ ਕੀਤੀ ਗਈ ਜਾਂ ਕੋਈ ਕਿਸੇ ਤਰੀਕੇ ਦਾ ਸ਼ੁਭਕਾਮਨਾਵਾਂ ਨਹੀਂ ਦਿੱਤੀਆਂ ਗਈਆਂ।
ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਛੁੱਟੀ ਮਿਲ ਚੁੱਕੀ ਹੈ, ਡਿਸਚਾਰਜ ਹੋ ਚੁੱਕੇ।